ਦਾਖਰ ਦੇ ਉੱਪਰ ਅਸੀਂ ਨਾ ਸਾਡੇ ਨਗਰ ਦੇ ਵਿੱਚ ਅਕੋਤੀ ਸਾਧ ਕਾਫੀ ਸਾਲਾਂ ਤੋਂ ਰਹਿ ਰਿਹਾ ਜੀ ਉਹ ਨਾ ਇਸ ਸਾਧ ਦੇ ਲਾਣੇ ਨੂੰ ਜਾਨੀ ਕਿ ਜਿਹੜੇ ਸੰਤ ਸਮਾਦੀ ਮੰਡਲੀ ਆ ਉਹਨਾਂ ਨੂੰ ਵੀ ਬਦਨਾਮ ਕਰਦਾ ਸਨਿਆਸੀ ਜਿਹੜੇ ਆ ਸਾਡੇ ਆਪਾਂ ਦੇਖਦੇ ਨਾ ਮਹਾ ਆਤਮਾ ਹਿੰਦੇ ਸਨਿਆਸੀ ਰਹਿੰਦੇ ਆਲ ਵਰਲਡ ਹਰ ਦੋ ਵਾਰ ਜਾ ਕਿਤੇ ਹੋ ਰਹਿੰਦੇ ਆ ਉਹਨਾਂ ਨੂੰ ਵੀ ਇਹਨੇ ਦਾਗ ਲਾਤਾ ਸਨਿਆਸੀ ਤੌਰ ਤੇ ਰਿਹਾ ਮੈਂ ਹੈਰਾਨ ਆ ਇਸ ਤੋਂ ਭਾਈ ਤੂੰ ਜੇ ਪਾੜੀ ਥਰਦਾ ਨਹੀਂ ਤੇਰੇ ਕੋਲ ਇਹ ਜੀਆਂ ਬੀਬੀਆਂ ਪੈਣਾ ਆਉਂਦੀਆਂ ਤੂੰ ਕਹ ਦੇ ਭਾਈ ਮੇਰਾ ਨਹੀਂ ਸਾਦਾ ਵਿਆਹ ਕਰ ਪਹਿਲੀ ਗੱਲ ਆ ਸਨਿਆਸੀ ਬੰਦਾ ਹੋਣ ਦਾ ਜੇ ਤੇਰੇ ਕੋਲ ਇਹ ਜੀ ਕਾਮ ਦੀ ਕਰੋਦੀ ਤੂੰ ਆਪ ਦੀ ਮੈਂ ਤਾਂ ਕਹ ਜਿਹੜੇ ਬੰਦੇ ਨੇ ਇਹਦੇ ਸਰਦਾਲੂਆ ਨਸਬੰਦੀ ਕਰਾਉਣਾ ਆਪਦੀ ਆਪ ਵੀ ਆਪਦੀ ਵੀ ਕਰਾਵੇ ਦੇਖੋ ਜੀ ਇਹ ਕੀ ਹਾਲਾਤ ਬਣਾਏ ਹੋਏ ਇਹਨਾਂ ਦੇ ਢੋਂਗੀ ਸਾਧ ਬਣੇ ਹੋਏ ਆ ਲੋਕਾਂ ਤੋਂ ਰੁਪਈਆ ਲੁੱਟਦੇ ਆਪਦੀਆਂ ਕੋਠੀਆਂ ਰਿਸ਼ਤੇਦਾਰਾਂ ਦੀਆਂ ਬਰਦੇਸਾਂ ਦੇ ਵਿੱਚ ਇਹਨਾਂ ਦੀ ਇਨਕੁਆਰੀ ਪੱਕੀ ਪੱਕੀ ਕਰਵਾ ਕੇ ਹਟਾਂਗੇ ਸੰਕਰਾਨੰਦ ਕਹਿੰਦੇ ਹੁਣ ਸੰਕਰਾ ਦਾ ਸੀ ਕੀ ਗਣਾ ਖੋਤੀ ਸਾਡਾ 1.5 ਜੀ ਤਕਰੀਬਤ ਪ੍ਰਾਤਨ ਸਮੇ ਤੋਂ ਚੱਲਦਾ 84 ਸਾਲ ਤੋਂ ਇਹ ਕਾਬਜ ਬੈਠਾ ਜੀ 1984 ਤੋਂ ਇਹ ਤੁਸੀਂ ਆਉਣ ਰਿਕਾਰਡ ਕੱਢ ਸਕਦੇ ਸੈ ਤੁਸੀਂ ਹੁਣ ਬੱਚੇ ਹੋਗੇ ਤਾਂ ਆਪਾਂ ਮੈਂ ਵੀ ਛੋਟਾ ਹੀ ਆ ਪਹੁੰਚ ਕੇ ਅਸੀਂ ਇਹੀ ਮੰਗ ਕਰੀਏ ਵੀ ਕੱਲੀ ਕਲੀ ਇਹ ਕੁਟੀਆ ਡੇਰੇ ਦੀ ਜਾਨੀ ਕਿ ਜਾਂਚ ਕੀਤੀ ਜਾਵੇ ਜਾਂਚ ਕਰਕੇ ਇਹਨੇ ਜਿਹੜੇ ਸਟਾਫ ਹੈਦਾ ਆਪਦਾ ਪੰਜ ਸੱਤ ਬੰਬੇ ਆ ਕਲਦੀਪ ਸਿੰਘ ਜਸਵੀਰ ਕੌਰ ਸਰੇਸ਼ ਸਾਹਿਬ ਆ ਜਿਹੜਾ ਦਾ ਸਗਾ ਭਤੀਜਾ ਵਾ ਉਹ ਮਾਨੰਦ ਕਹਿੰਦੇ ਉਹਨੂੰ ਅਵਤਾਰ ਸਿੰਘ ਉਹ ਉਹਦੀ ਵੀ ਜਾਂਚ ਕਰਨੀ ਚਾਹੀਦੀ ਆ ਉਹ ਵੀ ਸੰਿਆਸੀ ਬਣਿਆ ਹੋਇਆ ਵਾ ਇਹਨਾਂ ਨੂੰ ਗੱਡੀ ਤੋਂ ਵੀ ਲਾਹਤਾ ਕਹਿੰਦੇ। ਉਹ ਹਾਂ ਜੀ ਇਹਨੇ ਸੰਤ ਸਮਾਜ ਨੇ ਗੱਡੀ ਤੋਂ ਲਾਹਿਆ ਹੋਇਆ ਵਾ। ਓਨਰ ਪੰਜਾਂ ਨੂੰ ਉੱਥੇ ਹਜੇ ਵੀ ਮੱਲੀ ਬੈਠਿਆ ਉਹਨੂੰ ਬਰਖਾਸਤ ਕੀਤਾ। ਨਗਰ ਨੇ ਵੀ ਬਾਈਕਾਟ ਕੀਤਾ। ਹੁਣ ਇਸੇ ਤਰ੍ਹਾਂ ਹੀ ਕਰਾਂਗੇ ਜੀ ਅਸੀਂ ਹਾਈ ਕੋਰਟ ਤੱਕ ਜਾ ਕੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਜਾਣਕਾਰੀ ਮਿਲੂਗੀ। ਵੀ ਭਾਈ ਉੱਥੇ ਤਾਂ ਆਹ ਕੰਮ ਚੱਲਦਾ ਵਾ। ਆਪਾਂ ਹੰਡੇਰੇ ਤੇ ਆ ਕੇ ਨਹੀਂ ਨਹੀਂ ਫਰਾਰ ਹੈ ਉਦਾਂ ਦਾ ਹੀ। ਜੇ ਸੱਚਾ ਹੁੰਦਾ ਉਸੇ ਡੇਰੇ ਤੇ ਜਾਂ ਲਾਕਪਾਸ ਖੜਕੇ ਤੁਹਾਡੇ ਸਾਹਮਣੇ ਨਿਊਜ਼ੀ ਦੇ ਸਾਹਮਣੇ ਕਹਿੰਦਾ ਜੀ ਮੈਂ ਸੱਚਾ ਮਹ ਹੱਥ ਖੜਾ ਕਰਕੇ ਕਹਿੰਦਾ। ਇਹ ਸਚਾਈ ਹੈ ਜੀ 100%। ਕਾਗਜ਼ਾਂ ਦੇ ਵਿੱਚ ਸਾਡਾ ਨਗਰ ਹੈਗਾ ਤਲਵੰਡੀ ਖੁਰਦ ਕਾਹਦਾ ਧਾਮ ਧਾਮ ਤਾਂ ਤੇ ਸੈਕਸ ਦਾ ਬਣਾਤਾ ਵਪਾਰ ਦਾ ਧੰਦਾ ਬਣਾਤਾ ਜਿੱਥੇ ਮਰਜੀ ਤੁਸੀਂ ਦੇਖ ਲਓ ਅਸੀਂ ਇਨਸਾਫ ਦੀ ਕੀਤੀ ਆ ਸਾਨੂੰ ਸਾਰੇ ਸਟਾਫ ਨੇ ਡੀਸੀ ਨੇ ਵੀ ਕਿਹਾ ਵਾ ਤੁਹਾਨੂੰ ਕੱਲਾ-ਕੱਲਾ ਸਾਰ ਨੂੰ ਸੰਗਤ ਨੂੰ ਜਾਗਰੂਕ ਕਰਕੇ ਫੈਸਲਾ ਦਿੱਤਾ ਜੂਗਾ ਇਨਸਾਫ ਮਿਲੂਗਾ ਹਾਂਜੀ ਬਾਲ ਘਰ ਦੇ ਵਿੱਚ ਵੀ ਬੱਚੀਆਂ ਨੇ ਉਹਦੇ ਵਿੱਚ ਬੱਚੀਆਂ ਦਾ ਸਾਨੂੰ ਇੰਨਾਕ ਪਤਾ ਲੱਗਿਆ ਵਾ ਬਈ ਜਿਹੜੀਆਂ ਛੋਟੀਆਂ ਬੱਚੀਆਂ ਨੇ ਇਹ ਜਿਹੜੇ ਬੱਚੇ ਰੱਖੇ ਹੋਏ ਨੇ 5-7 ਬੰਦੇ ਵੱਖ-ਵੱਖ ਥਾਵਾਂ ਦੇ ਅੰਬਰਸਾਰ ਇਧਰ ਆਲੇ-ਦਲੇ ਕੋਠੀਆਂ ਦਾ ਪਤਾ ਲੱਗਿਆ ਉਹਨਾਂ ਕੋਠੀਆਂ ਦੇ ਵਿੱਚ ਬੀਬੀਆਂ ਨੂੰ ਜਦੋਂ ਕੋਈ ਗਰਭਪਤੀ ਹੋ ਜਾਂਦੀ ਆ ਉਹਨੂੰ ਸ਼ਿਫਟ ਕਰਕੇ ਜਦੋਂ ਬੱਚਾ ਹੋ ਗਿਆ ਉਹਨੂੰ ਪੈਸੇ ਤੇ ਲਾ ਦੇ ਕੇ ਟਿਕਾਇਆ ਜਾਂਦਾ ਕਿਉਂਕਿ ਲੈਂਦੀਆਂ ਨੇ ਇਹ ਬੀਬੀ ਦੀ ਇੱਕ ਬੈਰਲ ਹੋਈ ਆ ਕਹਿੰਦੀ ਵੀ ਮੈਂ ਬੱਚੇ ਦੀ ਖਾਤਰ ਆਈ ਸੀ ਬੱਚਾ ਦਿੱਤਾ ਵੀ ਮੈਂ ਆਪਦੇ ਘਰ ਨੂੰ ਕੀ ਦੱਸਾਂ ਉਹ ਕਹਿੰਦਾ ਜੀ ਤੂੰ ਹੁਣ ਇਹ ਤੋਂ ਕੁਝ ਲੈ ਦੇਦਾ ਯਾਨੀ ਕਿ ਉਹ ਦਿੰਦਾ ਵੀ ਸੀ ਕਿ ਸੁਣਿਆ ਵਾ ਆਮ ਬੰਦੇ ਦੇਖਦੇ ਆ ਵੀ ਇੱਥੇ ਕੋਈ ਕੁਝ ਮਿਲ ਜੂਗਾ ਸਾਡੇ ਬੱਚੇ ਵੀ ਆਪਾਂ ਭੇਜ ਦਿੰਨੇ ਆ ਵੀ ਇੱਥੇ ਕੋ ਕੀ ਹਾਲ ਆਪਣੇ ਸੰਸਦਾ ਲਬਕੀਆਂ ਦਾ ਹਨਾ ਸੰਸਦਾ ਪਦਨਾਮ ਹੁੰਦੀ ਆ ਇਸ ਲਈ ਅਸੀਂ ਚਾਹੁੰਦੇ ਆ ਵੀ ਸੱਚੀਆਂ ਸੁੱਚੀਆਂ ਸੰਸਦਾ ਚਲਾਓ ਜਿਹੜੇ ਸਨਿਆਸੀ ਸਾਧ ਆ ਉਹਨਾਂ ਨੂੰ ਇਹਨੇ ਦਾਗ ਲਾਤਾ ਮਤਲਬ ਇਹ ਆ ਵੀ ਜੇ ਹੁਣ ਆਪਣੇ ਮਸਲੇ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਕੋਈ ਗਲਤ ਅਨਸਰ ਕੋਈ ਗਲਤ ਲੇਡੀ ਰਹਿਣ ਲੱਗ ਜਾਂਦੀ ਆ ਜਾਂ ਬੰਦਾ ਕੋਈ ਗਲਤ ਰਹਿਣ ਲੱਗ ਜਾਂਦਾ ਆਪਣਾ ਜੋਰ ਲੱਗਿਆ ਹੁੰਦਾ ਵੀ ਉਹਨੂੰ ਉੱਥੋਂ ਕੱਢਿਆ ਜਾਵੇ ਵੀ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ ਵਾ ਬੱਚੇ ਕੀ ਸਿੱਖਣਗੇ ਹੁਣ ਇਹ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਤਾ ਇਸ ਲਈ ਸਾਡੇ ਸਾਡੀ ਮੰਗ ਆ ਪੰਜਾਬ ਸਰਕਾਰ ਕੇ ਵੀ ਸਾਰਿਆਂ ਕੇ ਮੀਡੀਆ ਕੇ ਵੀ ਮੰਗੇ ਹੀ ਆ ਵੀ ਇਹਨੂੰ ਉੱਥੋਂ ਕੱਢਿਆ ਜਾਵੇ ਇਹਨਾਂ ਦਾ ਉਥੋਂ ਡੇਰਾ ਠਾ ਜਾਵੇ ਉਹਨੂੰ ਉਹਨੂੰ ਕਬਜ਼ਾ ਕਰਕੇ ਉੱਥੇ ਕੋਈ ਹੋਰ ਕੰਮ ਤੋਰੇ ਜਾਣ ਉਹ ਡੇਰਾ ਵੀ ਕਬਜ਼ੇ ਚ ਲੈ ਜਾਣਾ ਚਾਹੀਦਾ ਸਰਕਾਰ ਕੇ ਮੰਗੇ ਹਾਂ ਜੀ ਬੱਚੇ ਵੀ ਹੁੰਦੇ ਨੇ ਬੱਚੇ ਤੇ ਉਥੇ ਕੀ ਕੀ ਸ਼ੋਸ਼ਣ ਹੁੰਦਿਆ ਕੀ ਕੀ ਨਹੀਂ ਹੁੰਦਿਆ ਪਹਿਲਾਂ ਵੀ ਇੱਕ ਦੋ ਵਾਰੀ ਰੌਲੇ ਪਏ ਨੇ ਮੇਰੇ ਫਾਦਰ ਸਾਹਿਬ ਵੀ ਜਦੋਂ ਜਾਂਦੇ ਸੀਗੇ ਉਦੋਂ ਵੀ ਇਹਨਾਂ ਦਾ ਰੌਲਾ ਪਿਆ ਸੀਗਾ ਬਹੁਤ ਵੱਡੇ ਪੱਧਰ ਤੇ ਕੰਮ ਚੱਲਿਆ ਸੀ